ਕੀ ਹਾਲ ਆ ਜੀ ਸਾਰਿਆਂ, ਜਿੰਨੇ ਵੀ ਆਪਣਾ YouTube channel ਅਤੇ Facebook page ਦੇ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਲੈ ਕੇ ਆਏ ਤੁਹਾਡੇ ਖਾਤਰ ਮੈਸੀ 9500, ਜੋ ਕਿ ਜੀ ਟਰਬੋ ਦੇ ਨਾਲ ਆਉਂਦਾ ਹੈਗਾ ਟਰੈਕਟਰ। ਰੰਗ ਪੇਂਟ ਦੀ ਗੱਲ ਕਰੀਏ, ਸਾਰਾ ਓਰੀਜਨਲ ਰੰਗ ਹੈ ਜੀ ਟਰੈਕਟਰ। 15 ਮਾਡਲ ਟਰੈਕਟਰ ਹੈ ਜੀ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਜੀ ਰੰਗ ਪੇਂਟ ਦੀ। ਟਾਇਰਾਂ ਦੀ ਗੱਲ ਕਰੀਏ ਤਾਂ ਜੀ ਅੱਧਿਆਂ ਤੋਂ 55% ਨਾਲ ਦੇ ਟਾਇਰ ਨੇ ਜੀ 15 ਮਾਡਲ ਦੇ। ਆਲ ਓਰੀਜਨਲ ਟਰੈਕਟਰ ਆ ਜੀ, ਕਿਤੇ ਵੀ ਬੁਰਸ਼ ਨਹੀਂ ਲੱਗਿਆ ਟਰੈਕਟਰ ਤੇ। ਰੰਗ ਪੇਂਟ ਦਾ ਟਰੈਕਟਰ ਓਰੀਜਨਲ ਆ। ਬਹੁਤ ਹੀ ਸਸਤਾ ਟਰੈਕਟਰ ਆ ਜੀ। 58 HP ਵਾਲਾ ਮੈਸੀ ਟਰੈਕਟਰ ਆ ਜੀ, ਦੇਖ ਸਕਦੇ ਹੋ। ਪਾਵਰ ਸਟੀਅਰਿੰਗ ਦੇ ਨਾਲ ਟਰੈਕਟਰ ਆ ਜੀ। ਰੰਗ ਪੇਂਟ ਦਾ ਦੇਖ ਸਕਦੇ ਹੋ, ਓਰੀਜਨਲ ਰੰਗ ਹੈ ਜੀ। ਦੇਖੋ, ਸਾਰਾ ਦੇਖ ਸਕਦੇ ਹੋ ਰੰਗ ਪੇਂਟ। ਪਾਵਰ ਸਟੀਅਰਿੰਗ ਆ, ਡਬਲ ਕਲੱਚ, ਰਿਵਰਸ PTO, ਤੇਲ ਬ੍ਰੇਕ, ਸਾਈਡ ਗੇਅਰ ਆ ਜੀ। ਮਗਰਾੜਾਂ ਦੀ ਕੰਡੀਸ਼ਨ ਦੇਖ ਲਓ, ਕਿਤੋਂ ਗਲੇ ਫਲੇ ਨਹੀਂ ਹੈਗੇ ਮਗਰਾੜ, ਸਾਫ ਸੁਥਰੇ ਮਗਰਾੜ ਆ ਜੀ। ਟਾਇਰਾਂ ਦੀ ਗੱਲ ਕਰੀਏ, ਟਾਇਰ ਦੇਖ ਸਕਦੇ ਹੋ ਤੁਸੀਂ, ਰਿਮ ਦੇਖ ਸਕਦੇ ਹੋ। ਆਲ ਓਰੀਜਨਲ ਟਰੈਕਟਰ ਆ ਵੀਰੇ ਸਾਰਾ ਜਿੰਨਾ ਹੈਗਾ। ਪੇਂਟ ਦਾ ਸਾਰਾ ਟਰੈਕਟਰ ਓਰੀਜਨਲ ਆ ਨਾਲ ਦਾ। ਜਿਹੜਾ ਕੁਝ ਦੁਬਾਰਾ ਲੱਗਿਆ ਉਹ ਦੁਬਾਰਾ ਲੱਗਿਆ ਹੋਇਆ। ਬਾਕੀ ਚੀਜ਼ ਜਿਹੜੀ ਲੱਗੀ ਆ ਓਰੀਜਨਲ ਲੱਗੀ ਆ। ਹੁੱਕ ਲੱਗੀ ਆ ਬਾਈ, ਓਰੀਜਨਲ ਹੁੱਕ ਲੱਗੀ ਆ ਇਹਦੀ। ਤੇ ਬਿਨਾਂ ਡਿਸਟ੍ਰੀਬਿਊਟਰ ਤੋਂ ਟਰੈਕਟਰ ਆ ਜੀ। ਮਗਰਾੜਾਂ ਦੀ ਕੰਡੀਸ਼ਨ ਦੇਖ ਸਕਦੇ ਹੋ ਤੁਸੀਂ। ਤੇ ਡਰਾਵਲ ਵਿੱਚ ਪਾਈ ਵੀ ਹੈ ਜੀ, ਡੰਡਾ ਹੋਣਾ ਨਹੀਂ ਨਾਲ। ਛਤਰੀ ਉੱਤੇ ਲੱਗੀ ਵੀ ਆ। ਓਰੀਜਨਲ ਬੈਂਪਰ ਮੈਸੀ ਨੂੰ ਜੋ ਆਉਂਦਾ ਜੀ, ਉਹੀ ਬੈਂਪਰ ਲੱਗਿਆ ਵਾ ਓਰੀਜਨਲ ਨਾਲ ਦਾ। ਬਾਕੀ ਜੇ ਰੇਟ ਦੀ ਗੱਲ ਕਰੀਏ ਜੀ ਆਪਾਂ, ਮਾਲਕ ਵੀਰਾਂ ਨੇ ਰੇਟ ਰੱਖਿਆ ਜੀ ਇਹਦਾ 2,90,000 ਰੁਪਈਆ। ਵੈਸਟ ਬੰਗਾਲ ਦਾ ਨੰਬਰ ਆ, ਕਾਪੀ ਮਿਲੂ, ਐਫ ਟੀ ਰੇਟ ਮਿਲੂ ਮਾਲਕ ਵੀਰਾਂ ਦਾ। ਕਾਗਜ਼ ਪੱਤਰ ਕੰਨੀਓਂ ਮਾਲਕ ਵੀਰਾਂ ਦੀ ਫੁੱਲ ਗਾਰੰਟੀ ਆ। ਓਰੀਜਨਲ ਟਰਬੋ ਆਉਂਦੀ ਹੈ ਜੀ, ਓਰੀਜਨਲ ਏਜੰਸੀ ਵਾਲੀ ਇਹਨੂੰ ਨਾਲ ਦੀ। ਬਾਕੀ ਜੇ ਸਟਾਰਟਿੰਗ ਦੀ ਗੱਲ ਕਰੀਏ ਤਾਂ ਤੁਹਾਨੂੰ ਸਟਾਰਟ ਕਰਕੇ ਟਰੈਕਟਰ ਦਿਖਾ ਦਿੰਨੇ ਆ ਜੀ ਆਪਾਂ। ਸੈਲਫ ਸਟਾਰਟ ਆ, ਬਿਲਕੁਲ ਓਕੇ। ਲਿਫਟ ਵਗੈਰਾ ਚੈੱਕ ਕਰ ਸਕਦੇ ਹੋ ਜੀ।
Engine, gear, lift full okay ਆ ਜੀ। ਮਾਲਕ ਵੀਰਾਂ ਕਹਿੰਦੇ ਫੁੱਲ ਗਾਰੰਟੀ ਆ। ਮਾਲਕ ਵੀਰਾਂ ਦਾ ਨੰਬਰ ਸਕਰੀਨ ਉੱਤੇ ਸ਼ੋਅ ਹੋ ਰਿਹਾ ਜੀ। 2015 ਮਾਡਲ ਟਰੈਕਟਰ ਆ ਜੀ, 2,90,000 ਰੁਪਏ ਡਿਮਾਂਡ ਆ ਮਾਲਕ ਵੀਰਾਂ ਦੀ। ਵੈਸਟ ਬੰਗਾਲ ਦਾ ਨੰਬਰ ਆ ਜੀ ਟਰੈਕਟਰ। ਬਾਕੀ ਰੇਟ ਦੀ ਕੋਈ ਗੱਲ ਨਹੀਂ, ਮੌਕੇ ਤੇ ਮਾਲਕ ਵੀਰਾਂ ਨੰਬਰ ਚੱਲ ਰਿਹਾ ਜੀ ਸਕਰੀਨ ਤੇ, ਫੋਨ ਲਾ ਕੇ ਤੁਸੀਂ ਗੱਲਬਾਤ ਕਰ ਸਕਦੇ ਹੋ, ਟਰੈਕਟਰ ਖਰੀਦ ਸਕਦੇ ਹੋ ਜੀ। ਬਹੁਤ ਹੀ ਸਾਫ਼ ਸੁਥਰਾ ਟਰੈਕਟਰ, ਸਾਰਾ ਰੰਗ ਓਰੀਜਨਲ ਆ ਜੀ। ਧੰਨਵਾਦ ਸਾਰਿਆਂ ਦਾ ਵੀਡੀਓ ਦੇਖਣ ਲਈ, ਸਾਰੇ ਵੀਰਾਂ ਦਾ ਧੰਨਵਾਦ।